ਤੋਰ ਦੋ, ਤੋਰ ਦੋ, ਲੰਮੀ ਤੋਰ। ਲਓ ਜੀ, ਚੈੱਕ ਕਰ ਸਕਦੇ ਹੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਭਗਤਪੁਰਾ ਮੋੜ ਵੀ ਕਹਿੰਦੇ ਇਹਨੂੰ। ਠੀਕ ਹੈ ਜੀ, ਬਾਈ ਕੋਲ ਤਾਜੀ ਸੂਈ ਝੋਟੀ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ?
ਨਾਮ ਲਵਦੀਪ।
ਪਿੰਡ?
ਪਿੰਡ ਝਾਰ ਵਾਲੀ ਕੋਠੀ ਬਾਈ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਹਾਂ, ਝੋਟੀ ਦੱਸੋ ਜੀ, ਕਿੰਨਾ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਬਾਈ ਨੂੰ ਨੌਵਾਂ ਦਿਨ ਆ ਬਾਈ।
ਠੀਕ ਹੈ, ਬੱਚਾ ਕੀ?
ਬੱਚਾ ਕੱਟਾ ਜੀ।
ਬੱਚਾ ਕੱਟਾ, ਠੀਕ ਆ। ਫਿਰ ਦੁੱਧ ਕਿੰਨਾ ਦੱਸਿਆ ਜੀ?
ਦੁੱਧ ਵੀਰੇ 8 ਕਿਲੋ ਤਿਆਰ ਆ।
8 ਕਿਲੋ?
ਹਾਂ।
8 ਲੀਟਰ ਭਰਾ ਤਿਆਰ ਆ, ਹੁਣ ਚੁਆਈ ਹੋਈ ਵੀ ਆ?
ਹਾਂ ਵੀਰੇ, 6 ਵਜੇ ਦੀ ਹੋਈ ਹੋਈ ਆ।
ਠੀਕ ਆ। ਲਓ ਭਰਾ।
ਹਜੇ ਦੁੱਧ ਤੇ ਚੱਲੂ ਬਾਈ।
ਠੀਕ ਆ।
ਹਜੇ ਦੇਣੀ ਨੌਵਾਂ ਹੈ ਇਹਨੂੰ।
ਸੂਆ ਕਿਹੜਾ ਦੱਸਿਆ ਜੀ?
ਪਹਿਲਾ ਸੂਆ ਹੀ ਆ ਜੀ।
ਪਹਿਲਾ ਸੂਆ ਭਰਾ, ਠੀਕ ਆ। ਤੋਰ ਦੋ। ਲਓ ਭਰਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਸਿੰਗੀ ਸੁੰਗੀ ਕਰਮਾਂ ਵਾਲੀ, ਚੰਗਾ ਕੱਦ ਬੈਠਾ। ਲਓ ਜੀ, ਤੋਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਤੋਰ ਦੋ, ਤੋਰ ਦੋ, ਲੰਮੀ ਤੋਰ। ਲਓ ਜੀ, ਚੈੱਕ ਕਰ ਸਕਦੇ ਹੋ। ਮੋੜ ਦੋ ਜੀ। ਲਓ ਜੀ, ਤੋਰਾ ਤੇ ਚੈੱਕ ਕਰ ਸਕਦੇ ਹੋ, ਚੰਗਾ ਥਣ ਆ। ਠੀਕ ਹੈ ਜੀ, ਚਾਹੇ ਦੋ ਡੰਗ ਚੋ ਲੇ ਵੀਰੇ ਅਗਲਾ।
ਹਾਂ ਹਾਂ ਬਾਈ।
ਲਓ ਭਰਾ, ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਭਰਾ। ਥਣ ਥੁਣ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ। ਲਓ ਜੀ।
ਹੁਣ ਠੰਡੀ ਸੀਲ ਆ ਬਾਈ।
ਠੀਕ ਆ।
ਮਰਜ਼ੀ ਹੱਥ ਫੇਰੀ ਚੱਲ।
ਠੀਕ ਆ, ਠੀਕ ਆ।
ਹਾਂ।
ਲਓ ਜੀ, ਰੇਟ ਭਰਾ ਜਾਇਜ਼ ਆ, ਬਸ ਦੇਣ ਲੈਣ ਜੀ ਵਾਲਾ ਕੰਮ।
ਮੁੱਲ ਬਾਈ ਇਹਦਾ 77 ਆ।
ਦੇਣੀ ਕਿੰਨੇ ਦੀ ਹੈ?
ਬਸ ਮਾਣ ਤਾਣ ਹੋ ਜੂ 1000 ਰੁਪਇਆ ਇਹਦੇ ਚੋਂ।
ਕਿੰਨਾ ਕਰ ਦੇਂਗਾ ਫਿਰ ਵੀ?
ਬਸ 76,000 ਦੀ ਹਾਂ ਨਾ ਹੀ ਆ।
76,000 ਦੀ ਬਾਈ ਕਹਿੰਦਾ ਹਾਂ ਨਾ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.